ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel school news ਤੇ। ਤੇ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ 350 ਸਾਲ ਸ਼ਹੀਦੀ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ, ਤੇ ਉਸ ਦੇ ਸੰਬੰਧ ਦੇ ਵਿੱਚ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਜਿਹੜਾ ਡੇਲੀ ਇੱਕ ਪਾਠ ਸਮੱਗਰੀ ਭੇਜੀ ਜਾਂਦੀ ਹੈ, ਜਿਸ ਨੂੰ ਆਪਾਂ ਮਾਰਨਿੰਗ ਅਸੈਂਬਲੀ ਦੇ ਵਿੱਚ ਕਰਾਉਂਦੇ ਹਾਂ, ਜੋ ਕਿ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਦੇ ਨਾਲ ਤੇ ਉਹਨਾਂ ਦੇ ਜੀਵਨ ਕਾਲ ਦੇ ਦੌਰਾਨ ਜੋ ਘਟਨਾਵਾਂ ਹੋਈਆਂ ਉਸ ਦੇ ਨਾਲ ਸੰਬੰਧਿਤ ਹੈ। ਤੇ ਅੱਜ ਦੀ ਇਸ ਸੱਤਵੇਂ ਦਿਨ ਵਿੱਚ ਆਪਾਂ ਕਰਾਂਗੇ ਔਰੰਗਜ਼ੇਬ ਦੇ ਜੋ ਜ਼ੁਲਮ ਉਸ ਟਾਈਮ ਉਹਨਾਂ ਨੇ ਹਿੰਦੂ ਲੋਕਾਂ ਤੇ ਜਾਂ ਸਿੱਖ ਲੋਕਾਂ ਤੇ ਜਬਰਨ ਜ਼ੁਲਮ ਕੀਤੇ, ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਦੇ ਲਈ ਅਤਿਆਚਾਰ ਕੀਤੇ, ਉਹਨਾਂ ਦੀ ਜਿਹੜੀ ਜੋ ਇਤਿਹਾਸ ਰਿਹਾ ਹੈ ਉਹ ਆਪਾਂ ਅੱਜ ਇਸ ਵੀਡੀਓ 'ਚ ਜਾਣਾਂਗੇ। ਤੇ ਇਹ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਗੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਹੁਣ ਆਪਾਂ ਚੱਲਦੇ ਹਾਂ ਵੀਡੀਓ ਤੇ। ਤਾਂ ਇਸ ਦੀ ਜਿਹੜੀ PDF ਹੈਗੀ ਹੈ, ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਏਗੀ, ਉੱਥੋਂ ਤੁਸੀਂ ਲੈ ਸਕਦੇ। ਸ਼੍ਰੀ ਗੁਰੂ ਤੇਗ ਬਹਾਦਰ ਜੀ। ਔਰੰਗਜ਼ੇਬ ਦੇ ਜ਼ੁਲਮ। ਹੈ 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 ਸਭ ਜਗ ਭਇਓ। ਸਮਾਂ ਸੀ 1659 ਈਸਵੀ ਦਾ। ਦਿੱਲੀ ਦੇ ਤਖਤ ਤੇ ਬੈਠਣ ਲਈ ਇੱਕ ਸ਼ਹਿਜ਼ਾਦਾ ਹਕੂਮਤ ਦੀ ਲਾਲਸਾ ਵਸ ਇੰਨਾ ਨਿਰਦਈ ਬਣ ਗਿਆ ਕਿ ਉਸ ਨੇ ਆਪਣੇ ਬਾਦਸ਼ਾਹ ਪਿਤਾ ਨੂੰ ਹੀ ਕੈਦ ਕਰ ਲਿਆ ਅਤੇ ਆਪਣੇ ਭਰਾਵਾਂ ਨੂੰ ਮਾਰ ਕੇ ਸਿੰਘਾਸਨ ਹਾਸਲ ਕੀਤਾ। ਇਹ ਸ਼ਹਿਜ਼ਾਦਾ ਸੀ ਔਰੰਗਜ਼ੇਬ। ਉਸ ਦਿਨ ਤੋਂ ਹੀ ਹਿੰਦੁਸਤਾਨ ਨੂੰ ਜ਼ੁਲਮ ਦੇ ਕਾਲੇ ਬੱਦਲਾਂ ਨੇ ਘੇਰ ਲਿਆ। ਔਰੰਗਜ਼ੇਬ ਦੀ ਸੋਚ ਬੜੀ ਸਪਸ਼ਟ ਸੀ, ਇੱਕ ਰਾਜ ਇੱਕ ਧਰਮ। ਉਸ ਨੇ ਇਰਾਦਾ ਕਰ ਲਿਆ ਸੀ ਕਿ ਭਾਰਤ ਦੇ ਸਾਰੇ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣਾ ਹੈ। ਇਸ ਆਸ਼ੇ ਨਾਲ ਹੁਕਮ ਜਾਰੀ ਹੋਇਆ ਕਿ ਫੌਜ ਵਿੱਚ ਹੁਣ ਸਿਰਫ ਮੁਸਲਮਾਨ ਹੀ ਰਹਿ ਸਕਣਗੇ। ਗੈਰ ਮੁਸਲਮਾਨ ਸਿਪਾਹੀ ਜੋ ਆਪਣੀ ਜਾਨ ਦੇ ਕੇ ਵੀ ਹਕੂਮਤ ਦੀ ਸੁਰੱਖਿਆ ਲਈ ਤਾਇਨਾਤ ਸਨ, ਉਹਨਾਂ ਅੱਗੇ ਮੁਸ਼ਕਲ ਚੋਣ ਸੀ, ਧਰਮ ਛੱਡ ਦੇ ਕਿ ਰੁਜ਼ਗਾਰ। ਹੁਕਮਾਂ ਦੀ ਲੜੀ ਇੱਥੇ ਰੁਕੀ ਵੀ ਨਹੀਂ ਸੀ ਕਿ ਜ਼ਿਮੀਂਦਾਰ, ਨੰਬਰਦਾਰ ਤੇ ਸਰਕਾਰੀ ਅਧਿਕਾਰੀ ਸਭਨਾਂ ਲਈ ਮੁਸਲਮਾਨ ਹੋਣਾ ਲਾਜ਼ਮੀ ਕਰ ਦਿੱਤਾ ਗਿਆ। ਇੱਜ਼ਤ ਤੇ ਅਹੁਦੇ ਦੀ ਚਮਕ ਬਣਾਉਣ ਲਈ ਲੋਕਾਂ ਉੱਤੇ ਧਰਮ ਬਦਲਣ ਦਾ ਦਬਾਅ ਬਣਾਇਆ ਗਿਆ। ਉਸ ਸਮੇਂ ਵਪਾਰ ਮੁੱਖ ਤੌਰ ਤੇ ਹਿੰਦੂਆਂ ਦੇ ਹੱਥ ਵਿੱਚ ਸੀ। ਔਰੰਗਜ਼ੇਬ ਨੇ ਉਹਨਾਂ ਉੱਤੇ ਟੈਕਸ ਵਧਾ ਦਿੱਤੇ, ਨਵੇਂ ਟੈਕਸ ਵੀ ਲਾ ਦਿੱਤੇ। ਦੂਜੇ ਪਾਸੇ ਮੁਸਲਮਾਨ ਵਪਾਰੀਆਂ ਦੇ ਟੈਕਸ ਅੱਧੇ ਕਰ ਦਿੱਤੇ ਗਏ ਅਤੇ ਕੁਝ ਸਮੇਂ ਵਿੱਚ ਲਗਭਗ ਖਤਮ ਵੀ ਕਰ ਦਿੱਤੇ ਗਏ। ਇਸ ਅਨਿਆਂ ਭਰੀ ਨੀਤੀ ਨੇ ਹਿੰਦੂ ਵਪਾਰੀਆਂ ਨੂੰ ਬਹੁਤ ਦੁਖੀ ਕੀਤਾ। ਇਨਾਇਤ ਉੱਲਾ ਖਾਨ ਬੁੜੀਆ ਇਲਾਕੇ ਦੀ ਨਾਨਕ ਨਾਮ ਲੇਵਾ ਸਿੱਖਾਂ ਦੀ ਧਰਮਸ਼ਾਲਾ ਨੂੰ ਢਾਉਣ ਦਾ ਹਾਲ ਲਿਖਦਾ ਹੈ, ਜੋ ਬਾਦਸ਼ਾਹ ਦੇ 1669 ਈਸਵੀ ਦੇ ਹੁਕਮ ਮੁਤਾਬਕ ਹਿੰਦੂਆਂ ਦੇ ਮੰਦਰ ਅਤੇ ਪਾਠਸ਼ਾਲਾ ਢਾਉਣ ਬਾਰੇ ਵੀ ਸੀ। ਬੁੜੀਆ ਪਰਗਨਾ ਖਿਦਰਾਬਾਦ ਸਰਕਾਰ ਸਰਹੰਦ ਦਾ ਹਾਲ ਇਸ ਤਰ੍ਹਾਂ ਲਿਖ ਕੇ ਬਾਦਸ਼ਾਹ ਨੂੰ ਭੇਜਿਆ ਗਿਆ। ਬਾਦਸ਼ਾਹ ਦੇ ਹੁਕਮ ਅਨੁਸਾਰ ਕਾਜ਼ੀ ਨੇ ਬੁੜੀਆ ਦੀ ਧਰਮਸ਼ਾਲਾ ਢਾਹ ਕੇ ਮਸਜਿਦ ਬਣਾ ਦਿੱਤੀ ਅਤੇ ਉੱਥੇ ਦਰਵੇਸ਼ ਸੈਯਦ ਜ਼ਫਰ ਨਾਮ ਦੇ ਬੰਦੇ ਨੂੰ ਨਮਾਜ਼ ਪੜ੍ਹਨ ਲਈ ਬਤੌਰ ਮਜ਼ੌਰ ਨਿਯੁਕਤ ਕਰ ਦਿੱਤਾ। ਨਾਨਕ ਨਾਮ ਲੇਵਾ ਸੰਗਤ ਦੇ ਇੱਕ ਟੋਲੇ ਨੇ ਮਸਜਿਦ ਤੇ ਹਮਲਾ ਕਰ ਦਿੱਤਾ ਅਤੇ ਦਰਵੇਸ਼ ਨੂੰ ਮਾਰ ਦਿੱਤਾ। ਜਦੋਂ ਉਸ ਦੇ ਮਾਰਨ ਵਾਲਿਆਂ ਦਾ ਪਤਾ ਕੀਤਾ ਗਿਆ ਤਾਂ ਉਹਨਾਂ ਨੇ ਮਜ਼ੌਰ ਨੂੰ ਮਾਰਨਾ ਕਬੂਲ ਕਰ ਲਿਆ ਅਤੇ ਉਹਨਾਂ ਦਾ ਕਬੂਲਨਾਮਾ ਬਾਦਸ਼ਾਹ ਨੂੰ ਭੇਜ ਦਿੱਤਾ। ਇਸ ਘਟਨਾ ਨੇ ਸਾਫ਼ ਕਰ ਦਿੱਤਾ ਕਿ ਹੁਣ ਲੋਕ ਚੁੱਪ ਨਹੀਂ ਰਹਿਣਗੇ। ਗੁਰੂ ਜੀ ਵੱਲੋਂ 1673 ਈਸਵੀ ਵਿੱਚ ਮਾਲਵੇ ਦੀ ਦੂਸਰੀ ਪ੍ਰਚਾਰ ਯਾਤਰਾ ਕੀਤੀ ਜਾ ਰਹੀ ਸੀ, ਜਿਸ ਦੌਰਾਨ ਧਾਰਮਿਕ ਜ਼ਬਰ ਜ਼ੁਲਮ ਦੀ ਘਬਰਾਹਟ ਕਰਕੇ ਦੂਰੋਂ ਦੂਰੋਂ ਸਿੱਖ ਗੁਰੂ ਸਾਹਿਬਾਨ ਦੇ ਦਰਸ਼ਨਾਂ ਨੂੰ ਆਉਂਦੇ ਤੇ ਕਈ ਵਾਰ ਸ਼ਰਧਾਲੂਆਂ ਦੀ ਭੀੜ ਹਜ਼ਾਰਾਂ ਵਿੱਚ ਵੀ ਪੁੱਜ ਜਾਂਦੀ। ਔਰੰਗਜ਼ੇਬ ਦੇ ਖੁਫੀਆ ਖਬਰ ਨਵੀਸ ਬਾਦਸ਼ਾਹ ਤੱਕ ਇਹਨਾਂ ਲੋਕਾਂ ਦੇ ਮਿਲਣ ਨੂੰ ਔਰੰਗਜ਼ੇਬ ਵਿਰੁੱਧ ਬਗਾਵਤ ਦੀ ਤਿਆਰੀ ਵਜੋਂ ਪੇਸ਼ ਕਰਦੇ ਸਨ ਤੇ ਇਹ ਵੀ ਆਖਦੇ ਸਨ ਕਿ ਹਿੰਦੂ ਸਿੱਖ ਗੁਰੂ ਸਾਹਿਬ ਨੂੰ ਸੱਚਾ ਪਾਤਸ਼ਾਹ ਆਖ ਕੇ ਮੁਖਾਤਿਬ ਹੁੰਦੇ ਹਨ। ਔਰੰਗਜ਼ੇਬ ਦੇ ਜਿਵੇਂ ਜਿਵੇਂ ਜ਼ੁਲਮ ਵਧੇ ਸਨ, ਲੋਕਾਂ ਦੇ ਧੀਰਜ ਦਾ ਬੰਨ੍ਹ ਟੁੱਟਣ ਲੱਗਾ ਸੀ।